ਆਪ ਸਭ ਦਾ ਸਵਾਗਤ ਹੈ ਮੇਰੇ ਚੈਨਲ Newlookfashion ਤੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਵੇਂ ਇੱਕ ਪੁਰਾਣੇ ਸੂਟ ਨੂੰ ਆਪਾਂ ਕਿਵੇਂ ਨਵੇਂ ਰੂਪ ਵਿੱਚ ਉਹਨੂੰ ਤਿਆਰ ਕਰ ਸਕਦੇ ਹਾਂ। ਇਹ ਮੇਰਾ ਪੁਰਾਣਾ ਸੂਟ ਹੈ ਜਿਹੜਾ ਕਿ ਬਾਡੀ ਤੋਂ ਖਰਾਬ ਹੋ ਚੁੱਕਿਆ ਹੈ ਤੇ ਇਹ ਮੈਂ ਆਪਣੀ ਬੇਟੀ ਲਈ ਰੀਫਾਰਮ ਕਰਨ ਲੱਗੀ ਹਾਂ। Let's started. ਤੇ ਆਪਾਂ ਦੱਸਾਂਗੇ ਇਹ ਕਿਵੇਂ ਬਣੂਗਾ।
ਆਓ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਹ ਆਪਾਂ ਜਿਹੜਾ ਸੂਟ ਦਾ ਪਹਿਲਾ ਪੱਲਾ ਆ, ਇਹ ਆਪਾਂ ਉੱਪਰੋਂ ਬਾਡੀ ਉੱਪਰੋਂ ਉੱਪਰੋਂ ਆਪਾਂ ਇਹਨੂੰ ਕੱਟ ਕਰ ਲਿਆ ਸੀਗਾ, ਠੀਕ ਆ ਜੀ। ਆਹ ਆਪਾਂ ਥੱਲੇ ਵਾਲਾ ਹਿੱਸਾ ਲਾਹ ਲਿਆ ਆ, ਦੋਵੇਂ ਬੰਨੇ ਦੇ ਆਪਾਂ ਹਿੱਸੇ ਲਾਹ ਲਏ ਆ, ਬਾਹਾਂ ਉਤਾਰ ਲਈਆਂ ਵਾ, ਠੀਕ ਆ। ਤੁਸੀਂ ਆਪਣੇ ਕਿਸੇ ਵੀ ਪੁਰਾਣੇ ਹੋਏ ਸੂਟ ਨੂੰ ਇੱਕ ਛੋਟੇ ਬੱਚੇ ਲਈ ਤਿਆਰ ਕਰ ਸਕਦੇ ਹੋ, ਤੁਹਾਡਾ ਸੂਟ ਵੇਸਟ ਨਹੀਂ ਜਾਊਗਾ। ਗਾਂਹ ਤੁਸੀਂ ਆਪਦੇ ਬੱਚੇ ਦੇ ਕੱਟ ਕੇ ਸੂਟ ਪਾ ਸਕਦੇ ਆ ਸੀ ਕੇ, ਠੀਕ ਆ ਜੀ। ਆਹ ਆਪਣਾ ਉੱਪਰੋਂ ਬਾਡੀ ਜਿਹੜੀ ਲਾਹਤੀ ਆ, ਆਹ ਥੱਲੇ ਵਾਲਾ ਜਿਹੜਾ ਹਿੱਸਾ ਆਪਾਂ ਇਹ ਉਤਾਰ ਲਿਆ ਵਾ, ਠੀਕ ਆ ਜੀ। ਹੁਣ ਆਪਾਂ ਇਹਦੀ cutting ਕਰਾਂਗੇ, ਤੁਹਾਨੂੰ ਦੱਸਦੇ ਆ ਇਹਦੀ cutting ਕਿੱਦਾਂ ਕਰਨੀ ਆ, ਠੀਕ ਆ ਜੀ। ਆਹ ਹੋ ਗਿਆ ਫਰੰਟ ਪੱਲਾ, ਠੀਕ ਆ ਜੀ। ਆਹ ਫਰੰਟ ਪੱਲਾ ਹੋ ਗਿਆ। ਜਿਹੜਾ ਇਹ ਬੱਚਾ ਨਾ, ਇਹ ਬਹੁਤ ਛੋਟਾ ਆ, ਇਹਦਾ ਨਾਪ ਵੀ ਇੰਨਾ ਜ਼ਿਆਦਾ ਨਹੀਂ ਹੈਗਾ ਤੇ ਇਹ ਲੰਬਾਈ ਵਿੱਚ ਵੀ ਉਹਦੇ ਲਈ ਪੂਰਾ ਆ, ਠੀਕ ਆ ਜੀ। ਤੇ ਵਾਧੂ ਕੱਪੜਾ ਆ ਇਹ, ਠੀਕ ਆ। ਤੇ ਉਹਦਾ ਇੱਕ ਨਵਾਂ ਸੂਟ ਤਿਆਰ ਹੋ ਜਾਊਗਾ। ਇਹ ਆਪਾਂ ਕਮੀਜ਼ ਦੀ cutting ਕਰਨ ਲੱਗੇ ਆ, ਬੇਬੀ ਗਰਲ ਜਿਹੜੀ ਹੈਗੀ ਆਪਣੀ, ਠੀਕ ਆ ਜੀ। ਆਪਾਂ ਹੁਣ ਤੁਹਾਨੂੰ ਇਹਦਾ ਨਾਪ ਦੱਸਾਂਗੇ। ਇਹਦਾ ਨਾਪ ਹੈਗਾ ਜੀ, ਲੈਂਥ ਇਹਦੀ ਹੈਗੀ ਆ 19 ਇੰਚ ਕਮੀਜ਼ ਦੀ, ਠੀਕ ਆ ਜੀ। ਤੇ ਇਹ ਬੱਚੇ ਦੀ ਜਿਹੜੀ ਚੈਸਟ ਆ, ਉਹ ਹੈਗੀ ਆ 11 ਇੰਚ। ਵੈਸੇ ਥੋੜ੍ਹਾ ਲੂਜ਼ ਨਾਪ ਆ, ਕਿਉਂਕਿ ਇਹਨੂੰ ਆਪਾਂ ਇਹਨੇ ਅਗਲੇ ਸਿਆਲ ਵਿੱਚ ਵੀਅਰ ਕਰਨਾ, ਠੀਕ ਆ ਜੀ। ਇਹਦੀ ਛਾਤੀ ਦਾ ਨਾਪ ਹੈਗਾ 11 ਇੰਚ, ਕਮਰ ਦਾ ਨਾਪ ਹੈਗਾ 11 ਇੰਚ, ਹਿੱਪ ਦਾ ਨਾਪ ਹੈਗਾ 12.5 ਇੰਚ, ਠੀਕ ਆ ਜੀ। ਤੇ ਬਾਜੂ ਦਾ ਨਾਪ ਹੈਗਾ ਇਹਦਾ 11.5 ਇੰਚ ਤੇ ਖੁੱਲ੍ਹੀ ਹੈਗੀ 3.5 ਇੰਚ, ਠੀਕ ਆ ਜੀ। ਤੇ ਤੁਸੀਂ ਸਾਰਿਆਂ ਨੇ ਧਿਆਨ ਨਾਲ ਦੇਖਣਾ ਆ। ਤੁਸੀਂ ਇਸ ਤਰ੍ਹਾਂ ਆਪਣੇ ਪੁਰਾਣੇ ਸੂਟ ਨੂੰ ਰੀਫਾਰਮ ਵਿੱਚ ਲਿਆ ਸਕਦੇ ਆ, ਆਪਣੇ ਬੱਚੇ ਦੇ ਸੀ ਕੇ ਪਾ ਸਕਦੇ ਆ, ਉਹਦੀ ਵੇਸਟੇਜ ਤੋਂ ਤੁਹਾਡਾ ਕੱਪੜਾ ਬਚ ਜਾਊਗਾ, ਠੀਕ ਆ ਜੀ। ਜਿਹੜਾ ਤੁਸੀਂ ਬਾਜ਼ਾਰਾਂ ਵਿੱਚੋਂ ਬਹੁਤ ਮਹਿੰਗਾ ਮਹਿੰਗਾ ਲੈ ਕੇ ਆਉਂਦੇ ਆ, ਇਹ ਐਮਬਰਾਇਡਰੀ ਵੈਸੇ ਤੁਸੀਂ ਜੇ ਬਾਜ਼ਾਰ ਚੋਂ ਲੈਣ ਜਾਓ ਤੇ ਤੁਹਾਨੂੰ ਇਸ ਐਮਬਰਾਇਡਰੀ ਵਿੱਚ ਬੱਚੇ ਦਾ ਸੂਟ ਬਹੁਤ ਜ਼ਿਆਦਾ ਮਹਿੰਗਾ ਮਿਲੂਗਾ, ਠੀਕ ਆ ਜੀ। ਤੇ ਇਸ ਤਰ੍ਹਾਂ ਤੁਸੀਂ ਆਪਣੇ ਬੱਚੇ ਦੇ ਐਮਬਰਾਇਡਰੀ ਵਾਲਾ ਸੂਟ ਪਾ ਵੀ ਸਕਦੇ ਆ ਤੇ ਉਹਨੂੰ ਘਰੇ ਹੀ ਤਿਆਰ ਕਰ ਸਕਦੇ ਆ, ਠੀਕ ਆ ਜੀ। ਤੇ ਬੱਚੇ ਦੇ ਕਮੀਜ਼ ਦੀ ਲੈਂਥ ਹੈਗੀ ਆ 19 ਇੰਚ, ਠੀਕ ਆ ਜੀ। ਆਪਾਂ ਇਹਨੂੰ ਰੱਖਣਾ, ਕਿਉਂਕਿ ਇਹਦੀ ਫੋਲਡਿੰਗ ਪਹਿਲਾਂ ਹੀ ਹੋਈ ਹੋਈ ਆ, ਆਪਾਂ ਇਹਨੂੰ 20.5 ਇੰਚ ਰੱਖ ਲੈਣਾ। 19.5 ਆਪਾਂ ਇਹਨੂੰ ਰੱਖਣਾ ਆ, ਆਪਾਂ ਇਹਨੂੰ 20.5 ਇੰਚ cutting ਕਰ ਲੈਣਾ।
ਠੀਕ ਆ ਜੀ। ਤੇ ਇਹਦੀ ਹਿੱਪ ਹੈਗੀ ਹੈ 12.5 ਇੰਚ, ਠੀਕ ਆ, ਮਤਲਬ 6.5 ਇੰਚ। ਆਪਾਂ ਕਿਉਂਕਿ ਇਹ ਬੱਚੇ ਨੇ ਅਗਲੇ ਸਿਆਲ ਵਿੱਚ ਹੀ ਕੱਪੜਾ ਵੀਅਰ ਕਰਨਾ, ਥੋੜ੍ਹਾ ਬਹੁਤਾ ਉਹਨੇ ਵੱਡਾ ਵੀ ਹੋਣਾ ਆ ਤੇ ਥੋੜ੍ਹਾ ਉਹਦੇ ਸਰੀਰ ਵਿੱਚ ਵੀ ਚੇਂਜ ਆਊਗਾ, ਇਸ ਲਈ ਆਪਾਂ ਇਹਦੇ ਵਿੱਚ ਕੱਪੜਾ ਕਾਫੀ ਛੱਡ ਦੇਣਾ ਜਾਂ ਕਿ ਆਪਾਂ ਬਾਅਦ ਵਿੱਚ ਇਹਨੂੰ ਖੁੱਲ੍ਹਾ ਪੀੜਾ ਕਰ ਸਕੀਏ, ਠੀਕ ਆ ਜੀ। ਤੇ ਆਪਾਂ ਇਹਨੂੰ 9 ਇੰਚ ਕੱਟ ਲੈਣਾ, ਠੀਕ ਆ ਜੀ। ਇਹ ਆਪਾਂ ਵਾਧੂ ਹੀ ਰੱਖਣਾ ਕੱਪੜਾ, ਕਿਉਂਕਿ ਬੱਚੇ ਵੱਡੇ ਹੁੰਦੇ ਆ, ਬਾਅਦ ਵਿੱਚ ਉਹਨਾਂ ਦੇ ਕੱਪੜੇ ਆਉਂਦੇ ਨਹੀਂ ਹੈਗੇ, ਉਹਨਾਂ ਨੂੰ ਖੁੱਲ੍ਹਾ ਵੀ ਕਰ ਸਕਦੇ ਬਾਅਦ ਵਿੱਚ ਆਪਾਂ, ਠੀਕ ਆ ਜੀ। ਵੈਸੇ ਉਹਦਾ ਰੈਡੀ ਨਾਪ ਹੈਗਾ 6.5 ਇੰਚ, 6 ਇੰਚ ਹੈਗਾ ਆ, 6.25, 12.5 ਇੰਚ ਉਹਦਾ ਹਿੱਪ ਦਾ ਨਾਪ ਆ। ਆਪਾਂ ਵੈਸੇ ਰੈਡੀ 6.25 ਇੰਚ ਆ, ਹਾਂਜੀ ਸੋਰੀ ਮੇਰੇ ਤੋਂ ਗਲਤੀ ਲੱਗ ਗਈ, 6.25 ਇੰਚ ਆ, 6.5 ਇੰਚ, 13.5 ਇੰਚ ਬਣਦਾ, 13 ਇੰਚ ਬਣਦਾ, ਠੀਕ ਆ ਜੀ। ਤੇ ਆਪਾਂ ਥੋੜ੍ਹਾ ਜਿਹਾ ਹਾਲੇ ਵੀਡੀਓ ਬਣਾਉਣੀ ਸ਼ੁਰੂ ਕੀਤੀ ਆ, ਵਿੱਚ ਕੋਈ ਗਲਤੀਆਂ ਹੋ ਜਾਂਦੀਆਂ, ਇਸ ਲਈ ਸੋਰੀ, ਠੀਕ ਆ ਜੀ। ਤੇ ਆਪਾਂ ਇਹਨੂੰ 9 ਇੰਚ ਕੱਟ ਲੈਣਾ, ਇਹ ਸਾਰਾ ਘੇਰਾ ਸਟ੍ਰੇਟ ਲਾ ਲੈਣਾ। ਇੱਥੋਂ ਆਪਾਂ ਲੈਂਥ ਲੈ ਲੈਣੀ ਆ, ਲੈਂਥ ਆਪਾਂ ਰੱਖ ਲੈਣੀ 20.5 ਇੰਚ, ਠੀਕ ਆ ਜੀ। ਆਪਾਂ ਇਹਦੀ ਕਰ ਦੇਣੀ cutting. ਇੱਥੋਂ ਵੀ ਆਪਾਂ ਘੇਰਾ ਲਾ ਲੈਣਾ, ਆਪਾਂ ਘੇਰਾ ਲਾ ਲਿਆ ਬੱਚੇ ਦਾ। ਤੇ ਅਸੀਂ ਬਾਅਦ ਵਿੱਚ ਇਹ ਤੁਹਾਨੂੰ ਅਗਲੇ ਸਿਆਲ ਵਿੱਚ ਹੀ ਇਸ ਦੀ ਪਿੱਕ ਪਾਵਾਂਗੇ। ਮੈਂ ਉਹਨਾਂ ਨੂੰ ਸੀਂ ਕੇ ਦੇ ਦੇਣਾ ਆ, ਉਹ ਕਹਿੰਦੇ ਆਪਾਂ ਇਹਨੂੰ ਸ਼ੋਅ ਨਹੀਂ ਕਰਨਾ ਹੈਗਾ ਇਸ ਟਾਈਮ, ਆਪਾਂ ਉਸੇ ਟਾਈਮ ਤੁਹਾਨੂੰ ਫੋਟੋ ਪਾਵਾਂਗੇ ਜਦੋਂ ਆਪਾਂ ਇਹ ਬੱਚੇ ਦੇ ਪਾਉਣਾ ਆ, ਠੀਕ ਆ ਜੀ। ਆਹ ਹੋ ਗਿਆ ਫਸਟ ਪੱਲਾ, ਠੀਕ ਆ ਜੀ। ਆਹ ਹੋ ਗਿਆ ਸੈਕਿੰਡ। ਆਹ ਆਪਾਂ ਜੀ ਮੋਹਰਲਾ ਪੱਲਾ ਤੇ ਪਿਛਲਾ ਪੱਲਾ ਦੋਵੇਂ ਲੈ ਲਏ ਆ, ਠੀਕ ਆ ਜੀ। ਹੁਣ ਆਪਾਂ ਇਹਦੇ ਉੱਪਰ ਇਹਨੂੰ ਰੱਖ ਲੈਣਾ, ਸੇਮ ਹੀ ਪ੍ਰੋਸੀਜਰ ਹੈ ਸਾਰਾ ਜਿੱਦਾਂ ਆਪਾਂ ਆਪਣਾ ਸੂਟ ਕੱਟੀ ਦਾ, ਠੀਕ ਹੈ ਜੀ। ਇੱਦਾਂ ਤੁਹਾਡਾ ਕੱਪੜਾ ਵੇਸਟ ਵੀ ਨਹੀਂ ਹੋਊਗਾ, ਜਿਹੜਾ ਤੁਸੀਂ ਸੂਟ ਪਾਇਆ ਤੁਹਾਡਾ ਨਹੀਂ ਦਿਲ ਕਰਦਾ ਕਿਤੇ ਵੀ ਉਹ ਸਿੱਟਣ ਨੂੰ, ਇੱਦਾਂ ਆਪਣੇ ਬੱਚੇ ਦੇ ਸੀਂ ਕੇ ਤੁਸੀਂ ਪਾ ਸਕਦੇ ਆ। ਇਹ ਨਾ ਹੀ ਵੇਸਟ ਹੋਊਗਾ, ਤੁਹਾਡੇ ਬੱਚੇ ਦੇ ਪਾਇਆ ਸੋਹਣਾ ਲੱਗੂਗਾ ਤੇ ਐਮਬ੍ਰੋਇਡਰੀ ਵਾਲਾ ਤੁਹਾਡਾ ਜੋ ਦਿਲ ਕਰਦਾ ਆਪਣੇ ਬੱਚੇ ਦੇ ਪਾ ਸਕਦੇ ਆ। ਇਹਨੂੰ ਆਪਾਂ ਥੋੜ੍ਹਾ ਸਿੱਧਾ ਕਰ ਲੈਂਦੇ, ਕੱਪੜਾ ਥੋੜ੍ਹਾ ਵਿੰਗਾ ਟੇਢਾ ਜਿਹਾ ਹੈਗਾ। ਇੱਦਾਂ ਹੀ ਆਪਾਂ ਸੇਮ ਘੇਰਾ ਲਾ ਲੈਣਾ ਹੈ। ਆਪਾਂ ਫੋਲਡਿੰਗ ਦਾ ਮਾਰਜਨ ਥੱਲੇ ਰੱਖ ਦੇਣਾ, ਕਾਫੀ ਜ਼ਿਆਦਾ ਰੱਖਣਾ ਕਿਉਂਕਿ ਬੱਚਾ ਵੱਡਾ ਛੋਟਾ ਹੁੰਦਾ ਰਹਿੰਦਾ ਹੈ, ਮੋਟਾ ਪਤਲਾ ਵੀ ਹੁੰਦਾ ਰਹਿੰਦਾ ਹੈ, ਉਹਦੇ ਗਾਂਹ ਵੀ ਆ ਜਾਊਗਾ।
ਠੀਕ ਆ ਜੀ, ਆਪਾਂ ਲਾ ਲਿਆ ਘੇਰਾ। ਤੇ ਹੁਣ ਇਹਦੀ ਬੱਚੀ ਦੀ ਚੈਸਟ ਹੈਗੀ ਆ 10.5 ਇੰਚ ਰੈਡੀ ਆ, ਵੈਸੇ ਆਪਾਂ 11 ਇੰਚ ਰੱਖਣੀ ਆ। ਠੀਕ ਆ ਜੀ। ਤੇ ਆਹ ਅੱਧਾ ਇੰਚ ਤਾਂ ਮੈਂ ਹਮੇਸ਼ਾ ਹਰੇਕ ਸੂਟ ਵਿੱਚ ਹੀ ਰੱਖਦੀ ਆ, ਚਾਹੇ ਉਹ ਬੱਚਾ ਆ ਚਾਹੇ ਉਹ ਵੱਡਾ ਆ, ਹਰੇਕ ਦੇ ਸੂਟ ਵਿੱਚ ਅੱਧਾ ਇੰਚ ਮੈਂ ਰੱਖਦੀ ਰੱਖਦੀ ਆ। ਇਹਦੇ ਨਾਲ ਗਲਾ ਕਦੇ ਵੀ ਪਿੱਛੇ ਨਹੀਂ ਜਾਂਦਾ, ਬਹੁਤ ਪਰਫੈਕਟ ਫਿਟਿੰਗ ਆਉਂਦੀ ਆ। ਠੀਕ ਹੈ ਜੀ। ਹੁਣ ਆਪਾਂ ਇਹਦਾ ਜਿਹੜਾ ਤੀਰਾ ਆ ਉਹ 4.5 ਇੰਚ ਰੱਖਣਾ ਹੈ। ਠੀਕ ਆ ਜੀ। ਥੱਲੇ ਨੂੰ ਵੀ 4.5 ਇੰਚ ਦਾ ਮੋਢਾ ਰੱਖਣਾ ਆ। ਠੀਕ ਆ ਜੀ। ਇੱਥੋਂ ਹੈਗਾ ਉਹਦਾ 10.5 ਇੰਚ, ਆਪਾਂ ਰੱਖਣਾ 5.5 ਇੰਚ ਫਿਟਿੰਗ ਦਾ। ਇੱਥੋਂ ਵੀ 4.5 ਇੰਚ। ਠੀਕ ਆ। 4.5 ਦਾ ਅੱਧ ਹੁੰਦਾ ਆ 2.25 ਇੰਚ। ਇੱਥੋਂ ਆਪਾਂ ਰੱਖਣਾ 1 ਇੰਚ। ਠੀਕ ਹੈ ਜੀ। ਬਹੁਤ ਛੋਟਾ ਸੂਟ ਆ ਤੇ ਸੀਣ ਲੱਗੇ ਇਦਾਂ ਲੱਗਦਾ ਵੀ ਆਪਾਂ ਪਤਾ ਨਹੀਂ ਖਰੇ ਗਲਤੀ cutting ਕਰੀ ਜਾਂਦੇ ਆ, ਪਰ ਬਹੁਤ ਛੋਟਾ ਆ, ਇਸ ਕਰਕੇ ਕਦੀ ਕਦੀ ਆਉਂਦੇ ਆ ਛੋਟੇ ਬੱਚਿਆਂ ਦੇ ਸੂਟ। ਤੇ ਤੁਸੀਂ ਇਹ ਗੱਲ ਮੰਨੋ ਵੀ ਛੋਟੇ ਬੱਚੇ ਦਾ ਸੂਟ ਸੀਣਾ ਸਭ ਤੋਂ ਜ਼ਿਆਦਾ ਔਖਾ ਆ, ਵੱਡਿਆਂ ਦਾ ਆਪਾਂ ਛੇਤੀ ਛੇਤੀ ਸੀ ਦਿੰਦੇ ਆ। ਇਹਨਾਂ ਦੇ ਛੋਟੇ ਛੋਟੇ ਪਾਰਟ ਹੁੰਦੇ ਆ। ਤੇ ਇੱਥੋਂ ਆਪਾਂ ਇਹਦੀ ਸ਼ੇਪ ਦੇ ਦੇਣੀ ਆ, ਜਿੱਦਾਂ ਆਪਾਂ ਵੱਡੇ ਸੂਟ ਵਿੱਚ ਦੇਈਦੀ ਆਹ ਪੁਆਇੰਟ ਤੇ ਆਹ ਪੁਆਇੰਟ ਤੇ ਆਹ ਵਾਲਾ ਪੁਆਇੰਟ ਸੈਂਟਰ ਦਾ, ਇਹਨੂੰ ਤੇ ਇਹਨੂੰ ਮਿਲਾ ਕੇ ਆਪਾਂ ਇੱਦਾਂ cutting ਕਰ ਦੇਣੀ ਆ। ਤੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਰੋਗੇ ਤੁਸੀਂ ਸਾਨੂੰ ਪੁੱਛੋਗੇ, ਲਾਈਕ ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਤੇ ਜਿਹਦੇ ਨਾਲ ਸਾਨੂੰ ਥੋੜ੍ਹਾ ਹੌਸਲਾ ਮਿਲੇ, ਆਪਾਂ ਹੋਰ ਵੀਡੀਓ ਬਣਾ ਕੇ ਹੋਰ ਵੀਡੀਓ ਅਪਲੋਡ ਕਰਾਂਗੇ। ਠੀਕ ਆ ਜੀ। ਇੱਦਾਂ ਆਪਾਂ cutting ਕਰ ਦੇਣੀ ਹੈ ਮੋਢੇ ਦੀ। ਆਲੇ ਦੁਆਲੇ ਜਿਹੜਾ ਮਾੜਾ ਮੋਟਾ ਸ਼ੋਰ ਸ਼ਰਾਬਾ ਪੈਂਦਾ, ਬੱਚੇ ਆ, ਬੱਚਿਆਂ ਵਾਲੇ ਘਰ ਤੁਹਾਨੂੰ ਪਤਾ ਇਸ ਤਰ੍ਹਾਂ ਹੀ ਹੁੰਦਾ, ਤੇ ਥੋੜ੍ਹਾ ਇਗਨੋਰ ਕਰਿਓ ਉਸ ਚੀਜ਼ ਨੂੰ। ਠੀਕ ਆ ਜੀ। ਤੇ ਆਪਾਂ ਇਸੇ ਤਰ੍ਹਾਂ ਇਹਨੂੰ ਬੈਕ ਨੂੰ ਆਪਾਂ ਪਿੱਛੇ ਖਿਸਕਾ ਦੇਣਾ ਆ। ਇੱਥੋਂ ਆਪਾਂ ਹਲਕੀ ਜਿਹੀ ਕਟਾਈ ਦੇਣੀ ਆ, ਜ਼ਿਆਦਾ ਨਹੀਂ ਦੇਣੀ, ਕਿਉਂਕਿ ਬੱਚੇ ਦੀ ਜਿਹੜੀ ਹੈ ਨਾ ਬ੍ਰੈਸਟ ਹੁੰਦੀ ਨਹੀਂ ਹੈਗੀ, ਇਸ ਲਈ ਉਹਦੀ ਫਿਟਿੰਗ ਵੀ ਨਹੀਂ ਹੁੰਦੀ। ਆਪਾਂ ਫੇਰ ਵੀ ਹਲਕੀ ਹਲਕੀ ਕਟਾਈ ਪਾ ਦੇਣੀ ਆ, ਜਿਹਦੇ ਨਾਲ ਥੋੜ੍ਹਾ ਜਿਹਾ ਬੱਚੇ ਦੇ ਸੂਟ ਪਾਇਆ ਸੋਹਣਾ ਲੱਗੇ। ਫਰੰਟ ਵੀ ਬਿਲਕੁਲ ਲਿਟਲ ਬਿਟ, ਬਿਲਕੁਲ ਥੋੜ੍ਹੀ ਜਿਹੀ ਪਾਉਣੀ ਹੈ। ਠੀਕ ਆ ਜੀ। ਚੈਨਲ ਨੂੰ ਸਪੋਰਟ ਕਰੋ ਪਲੀਜ਼, ਤੇ ਆਪਾਂ ਸਾਰੇ ਤਰ੍ਹਾਂ ਦੀ cutting ਸਟਿਚਿੰਗ ਤੁਹਾਨੂੰ ਦੱਸਾਂਗੇ, ਜਿੰਨੀ ਕੁ ਆਪਣੇ ਕੋਲ ਕੋਸ਼ਿਸ਼ ਹੋਊਗੀ ਆਪਾਂ ਪਾਵਾਂਗੇ। ਠੀਕ ਆ ਜੀ।
ਤੇ ਬਾਕੀ ਤੁਸੀਂ ਬਹੁਤ ਸਪੋਰਟ ਕੀਤੀ ਹੈ, ਇਸ ਲਈ thank you ਤੁਹਾਡਾ ਬਹੁਤ ਜ਼ਿਆਦਾ। ਤੇ ਆਪਾਂ ਹੁਣ ਇਹਦੇ ਉੱਪਰ ਗਲੇ ਅਟੈਚ ਕਰਨੇ ਆ। ਆਪਾਂ ਪੇਸਟਿੰਗ ਦੇ ਉੱਪਰ ਗਲੇ ਕੱਟ ਲੈਣੇ ਆ ਬੱਚੇ ਦੇ ਤੇ ਉਹ ਆਪਾਂ ਇਹਦੇ ਉੱਪਰ ਅਟੈਚ ਕਰਾਂਗੇ। ਤੇ ਜਿਹੜਾ ਦੂਸਰਾ ਆਪਣਾ ਗਲਾ ਆ, ਉਹਦੀ ਜਿਹੜੀ ਵਿਡਥ ਆ ਉਹ ਆਪਾਂ 1.5 ਇੰਚ ਲੈਣੀ ਆ ਸੈਂਟਰ, ਤੇ ਥੱਲੇ ਨੂੰ ਇਹਦਾ ਗਲਾ ਜਿਹੜਾ ਹੈਗਾ 3.5 ਇੰਚ ਆ। ਬੈਕ ਦਾ ਗਲਾ ਇਹਦਾ ਹੈਗਾ 2 ਇੰਚ, ਰੈਡੀ ਕਰਕੇ ਉਹ 1.5 ਇੰਚ ਰਹਿ ਜਾਣਾ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਇਹਦੀ ਸਟਿਚਿੰਗ ਦਾ, ਜੇ ਹੋ ਸਕਿਆ ਤਾਂ ਮੈਂ ਤੁਹਾਨੂੰ ਇਹਦੀ ਸਟਿਚਿੰਗ ਦਾ ਵੀ ਸ਼ੇਅਰ ਕਰੂੰਗੀ ਜ਼ਰੂਰ। cutting ਤੇ ਆ ਜਿਹੜੀ ਬਾਜੂ ਆ, ਇਹ ਆਪਾਂ ਆਪਣੇ ਸੂਟ ਤੋਂ ਜਿਹੜੀ ਉਤਾਰੀ ਹੋਈ ਆ, ਇਹ ਰੈਡੀ ਆ। ਤੇ ਆਪਾਂ ਇਹਦੀ ਇੱਦਾਂ cutting ਕਰ ਲੈਣੀ ਆ। ਆਪਾਂ ਇਹਨੂੰ ਕੋਈ ਖੋਲ੍ਹ ਕੇ ਸਿਲਾਈ ਕਰਨਾ ਨਹੀਂ ਹੈਗਾ, ਇਹਦੀ ਸਿਲਾਈ ਲੱਗੀ ਹੋਈ ਆ, ਕਿਉਂਕਿ ਇਹ ਵੈਸੇ ਹੀ ਬਹੁਤ ਜ਼ਿਆਦਾ ਆ ਤੇ ਬੱਚੇ ਦੀ ਬਾਂਹ ਬਹੁਤ ਜ਼ਿਆਦਾ ਛੋਟੀ ਆ। ਆ ਦੇਖੋ ਜੀ, ਇਹਦੇ ਤੇ ਵੀ ਐਮਬਰਾਇਡਰੀ ਆ। ਤੇ ਉਹਨਾਂ ਦਾ ਜਿਹੜੇ ਮੇਰੇ ਕਸਟਮਰ, ਉਹਨਾਂ ਦਾ ਸੀਗਾ ਵੀ ਮੈਂ ਆਪਣੇ ਬੱਚੇ ਦੇ ਐਮਬਰਾਇਡਰੀ ਵਾਲਾ ਸੂਟ ਪਾਉਣਾ, ਤੇ ਉਹਨਾਂ ਨੇ ਕਾਫੀ ਮਹਿੰਗੇ ਮਹਿੰਗੇ ਸੂਟ ਆਪਣੇ ਬੱਚੇ ਵਾਸਤੇ ਲਏ ਹੋਏ ਆ। ਹੈਲੋ, ਆਹ ਦੇਖੋ ਜੀ, ਇਹਦੀ ਨਾ ਬਾਂਹ ਦੇ ਉੱਪਰ ਵੀ ਐਮਬਰਾਇਡਰੀ ਆ ਤੇ ਫਰੰਟ ਪੱਲੇ ਤੇ ਵੀ ਐਮਬਰਾਇਡਰੀ ਆ। ਆਪਾਂ ਇਹਨੂੰ ਨਾ ਕੋਈ ਉਧੇੜਿਆ ਨਹੀਂ ਹੈਗਾ, ਇਹ ਬਾਂਹ ਇੱਦਾਂ ਹੀ ਰੈਡੀ ਆ, ਠੀਕ ਆ ਜੀ। ਤੇ ਆਪਾਂ ਇਹਦੀ ਜਿਹੜੀ ਬਾਂਹ ਦੀ ਲੰਬਾਈ ਆ, ਬਾਂਹ ਦੀ ਲੰਬਾਈ ਇਹਦੀ ਹੈਗੀ ਆ 11.5 ਇੰਚ। ਆਪਾਂ 12 ਰੱਖ ਕੇ ਇਹਨੂੰ ਕੱਟਾਂਗੇ। 12 ਰੱਖ ਕੇ ਆਪਾਂ ਇਹਨੂੰ ਕੱਟ ਲੈਣਾ। 12 ਰੱਖ ਕੇ ਆਪਾਂ ਇਹਨੂੰ ਕੱਟ ਲੈਣਾ ਆ। ਵੈਸੇ ਇੱਥੋਂ ਹਲਕੀ ਜਿਹੀ ਬਸ ਇੱਦਾਂ ਕਟਾਈ ਪੈਣੀ ਬੱਚੇ ਦੀ, ਕੋਈ ਜ਼ਿਆਦਾ ਨਹੀਂ ਪੈਣੀ ਹੈਗੀ। ਇਸੇ ਤਰ੍ਹਾਂ ਆਪਾਂ ਇਹਨੂੰ ਰੈਡੀ ਕਰ ਦੇਣਾ ਆ, ਕੋਈ ਔਖਾ ਨਹੀਂ ਹੈਗਾ। ਆਪਣੀ ਬੇਟੀ ਦੇ ਕਾਫੀ ਮਹਿੰਗੇ ਮਹਿੰਗੇ ਸੂਟ ਲਏ ਆ, 4-5 ਹਜ਼ਾਰ ਤੱਕ ਵੀ ਲਏ ਆ। ਐਮਬਰਾਇਡਰੀ ਵਾਲੇ ਹੋਣ ਕਰਕੇ ਉਹ ਬਹੁਤ ਜ਼ਿਆਦਾ ਮਹਿੰਗੇ ਆ। ਤੇ ਮੈਂ ਹੁਣ ਇਸੇ ਤਰ੍ਹਾਂ ਆਪਦੇ ਜਿਹੜੇ ਸੂਟ ਵਧੀਆ ਵਧੀਆ ਸੂਟ ਆ, ਕਰੇਪ ਦੇ ਸੂਟ ਆ, ਜਿਹੜਾ ਮੈਂ 3-4 ਹਜ਼ਾਰ ਦੇ ਸੂਟ ਆ, ਉਹਨਾਂ ਦੇ ਮੈਂ ਇਸੇ ਤਰ੍ਹਾਂ cutting ਤੇ ਸਟਿਚਿੰਗ ਕਰਕੇ ਉਹਦੇ ਰੈਡੀ ਕਰਕੇ ਉਹਨੂੰ ਪਾ ਦਿੰਦੀ ਹਾਂ। ਤੇ ਇਹਦੇ ਨਾਲ ਮੇਰੇ ਪੈਸੇ ਦੀ ਵੇਸਟੇਜ ਵੀ ਬਚਦੀ ਆ ਤੇ ਮੇਰੀ ਐਮਬਰਾਇਡਰੀ ਵਾਲਾ ਸੂਟ ਪਾਉਣ ਦੀ ਜਿਹੜੀ ਇੱਛਾ ਆ ਉਹ ਪੂਰੀ ਹੋ ਜਾਂਦੀ ਹੈ, ਠੀਕ ਆ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। Thank you very much.